ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ Amritpal Singh ਦੀ ਮਾਤਾ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ ਤੇ ਅਲੱਗ-ਅਲੱਗ ਜਿਹੜੀਆਂ ਕਿ ਸੰਸਥਾਵਾਂ ਨੇ, ਉਹਨਾਂ ਦੇ ਵਿੱਚੋਂ ਆਵਾਜ਼ ਉੱਠਣੀ ਸ਼ੁਰੂ ਹੋ ਗਈ ਹੈ। ਤਾਂ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਹਾ ਜਾ ਰਿਹਾ ਵੀ ਜਿਵੇਂ ਪੁੱਤ ਤਾਂ ਪਹਿਲਾਂ ਹੀ ਸਲਾਖਾਂ ਦੇ ਪਿੱਛੇ ਸੀ ਔਰ ਦੂਜੇ ਪਾਸੇ ਇਹਨਾਂ ਦੀ ਮਾਤਾ ਨੂੰ ਜਿਹੜਾ ਕਿ ਅੰਦਰ ਕਰ ਦਿੱਤਾ ਗਿਆ, ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਤਾਂ ਮੇਰੇ ਹੱਥ ਦੇ ਵਿੱਚ ਇਹਦਾ ਵੀਡੀਓ ਆ, ਉਹ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਸੁਣਾਉਣ ਵੀ ਜਾ ਰਿਹਾ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਇੱਕ ਪਾਸੇ ਜਿਹੜਾ ਕਿ ਰਿਹਾਈ ਨੂੰ ਲੈ ਕੇ ਵੱਡੇ ਪੱਧਰ ਤੇ ਜਿਹੜੀਆਂ ਕਿ ਅਲੱਗ-ਅਲੱਗ ਜਥੇਬੰਦੀਆਂ ਕੰਮ ਕਰ ਰਹੀਆਂ ਸੀ, ਕਿਤੇ ਨਾ ਕਿਤੇ ਉਹਨਾਂ ਦੀ ਭਲਕ ਜਿਹੜੀ ਸਰਕਾਰਾਂ ਨੂੰ ਲੱਗ ਜਾਂਦੀ ਆ, ਜਿਹੜੀ ਕਿ ਉਹਦੀ ਧਾਰਨਾ ਜਿਹੜੀ ਬਣਾਈ ਸੀ ਲੋਕਾਂ ਨੇ, ਇੱਕ ਲਹਿਰ ਚਲਾਈ ਸੀ, ਤਾਂ ਉਹਨਾਂ ਦੇ ਹਵਾਲੇ ਜਦੋਂ ਕੋਈ ਗੱਲ ਪਹੁੰਚਦੀ ਹੈ ਵੀ ਉਹਨਾਂ ਨੇ ਇੱਕ ਸੰਗਠਨ ਬਣਾ ਲਿਆ ਸੀ। ਜਿਵੇਂ ਮੈਂ ਪਹਿਲਾਂ ਤੁਹਾਡੇ ਸਾਹਮਣੇ ਇੱਕ ਵੀਡੀਓ ਪੇਸ਼ ਕਰਕੇ ਹਟਾਂ, ਅਮਰੀਕਾ ਦੇ ਵਿੱਚ ਇੱਕ ਜਿਹੜਾ ਕਿ ਸਾਡੇ ਸਿੱਖਾਂ ਦਾ ਹਾਈ ਨੈਸ਼ਨਲ ਤੇ ਹਾਈ ਲੈਵਲ ਨੈਸ਼ਨਲ ਕਹਿ ਸਕਦੇ, ਜਿਵੇਂ ਇੰਟਰਨੈਸ਼ਨਲ ਲੈਵਲ ਤੇ ਇਹ ਗੱਲ ਗਈ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਸੀਂ ਛੁਡਵਾਵਾਂਗੇ। ਅਮਰੀਕਾ ਦਾ ਉਹ ਇੱਕ ਐਡਵੋਕੇਟ ਵੀ ਸੀ, ਪਰ ਹੁਣ ਜਿਹੜਾ ਇਹਦੀ ਮਾਤਾ ਨੂੰ ਗ੍ਰਿਫਤਾਰ ਕੀਤਾ, ਤਾਂ ਇਹ ਦੇਖਣ ਵਾਲੀ ਗੱਲ ਆ। ਪਹਿਲਾਂ ਇਹ ਤੁਸੀਂ ਵੀਡੀਓ ਸੁਣੋ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰਦਾ ਸਾਂਝੇ, ਸੁਣੋ।
ਹੈ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦਾ। ਤੁਹਾਨੂੰ ਯਾਦ ਹੀ ਹੋਏਗਾ ਤੇ ਤੁਹਾਨੂੰ ਪਤਾ ਵੀ ਹੋਏਗਾ, ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ NSA ਦੁਬਾਰਾ ਲਗਾ ਕੇ 1 ਸਾਲ ਦੇ ਲਈ ਹੋਰ ਐਕਸਟੈਂਡ NSA ਕਰ ਦਿੱਤਾ ਗਿਆ। ਔਰ ਜੋ ਗੱਲਾਂ ਕੀਤੀਆਂ ਗਈਆਂ ਨੇ, NSA ਕਿਉਂ ਵਧਾਇਆ ਗਿਆ, ਜਦੋਂ ਇਸ ਬਾਰੇ ਖੁਲਾਸੇ ਕੀਤੇ ਗਏ ਨੇ, ਉਹ ਖੁਲਾਸੇ ਹੈਰਾਨ ਕਰਨ ਵਾਲੇ ਨੇ। ਉਹ ਖੁਲਾਸੇ ਜਿਹੜੇ ਕੀਤੇ ਗਏ ਨੇ, ਉਹ ਸੁਣ ਕੇ ਇੱਕ ਵਾਰ ਤਾਂ ਅਸੀਂ ਵੀ ਦੰਗ ਰਹਿ ਗਏ ਕਿ ਵਾਕਈ ਇੰਨੀ ਵੱਡੀ ਕਨਸਪੀਰੇਸੀ ਹੈਗੀ ਹੈ, ਇੰਨੀ ਵੱਡੀ ਸਾਜ਼ਿਸ਼ ਹੈਗੀ ਹੈ, ਜਿੰਨੀ ਵੱਡੀ ਇਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਬਾਰੇ ਵੀ ਗੱਲ ਕਰਾਂਗੇ। ਇਸ ਦੇ ਸ਼ੁਰੂ ਹੋਣ ਤੋਂ ਪਹਿਲਾਂ ਹੀ ਭਾਈ ਅੰਮ੍ਰਿਤਪਾਲ ਦੇ ਮਾਤਾ ਜੀ ਤੇ ਹੋਰ ਰਿਸ਼ਤੇਦਾਰਾਂ ਸਣੇ ਕਈ ਲੋਕਾਂ ਨੂੰ ਪੁਲਿਸ ਨੇ ਪਹਿਲਾਂ ਤਾਂ ਆਪਣੀ ਹਿਰਾਸਤ ਦੇ ਵਿੱਚ ਲਿਆ, ਫਿਰ ਉਹਨਾਂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਉਹਨਾਂ ਨੇ ਕਿਹਾ ਗਿਆ ਕਿ ਮਾਹੌਲ ਜਿਹੜਾ ਖਰਾਬ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ, ਜਿਹੜੀ ਹੈ ਉਲੰਘਣਾ ਕਰਦੇ ਹੋਏ ਇਹਨਾਂ ਨੇ ਪੰਜਾਬ ਦਾ ਮਾਹੌਲ ਜਿਹੜਾ ਜਾਂ ਪੰਜਾਬ ਦੀ ਸ਼ਾਂਤੀ ਉਹ ਭੰਗ ਕਰਨੀ ਸੀ, ਜਿਸ ਕਰਕੇ ਇਹਨਾਂ ਨੂੰ ਇਹਤਿਆਤਨ ਤੌਰ ਤੇ ਹਿਰਾਸਤ ਦੇ ਵਿੱਚ ਲਿਆ ਗਿਆ। ਫਿਰ ਉਸ ਤੋਂ ਬਾਅਦ ਇਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਗਿਆ, ਜਿਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਦੇ ਚਾਹਣ ਵਾਲੇ ਤੇ ਹੋਰ ਜਿਹੜੇ ਪੰਥ ਦਰਦੀ ਨੇ, ਉਹਨਾਂ ਦੇ ਵਿੱਚ ਬਹੁਤ ਰੋਹ ਪਾਇਆ ਜਾ ਰਿਹਾ ਹੈ। ਇੱਥੋਂ ਤੱਕ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ, ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ, ਉਹਨਾਂ ਨੇ ਵੀ ਇਸ ਦਾ ਡੂੰਘਾ ਵਿਰੋਧ ਕੀਤਾ। ਲਗਭਗ ਹਰੇਕ ਪੋਲੀਟੀਕਲ ਪਾਰਟੀ, ਆਮ ਆਦਮੀ ਪਾਰਟੀ ਜਾਂ BJP ਨੂੰ ਛੱਡ ਕੇ ਹਰੇਕ ਪੋਲੀਟੀਕਲ ਪਾਰਟੀ ਨੇ ਇਸ ਦਾ ਵਿਰੋਧ ਕੀਤਾ। ਸੋ ਇੱਕ ਇੱਕ ਕਰਕੇ ਤੁਹਾਨੂੰ ਪਹਿਲਾਂ ਦੱਸਦੇ ਹਾਂ ਕਿ ਕਾਰਵਾਈ ਪੁਲਿਸ ਨੇ ਕੀ ਕੀਤੀ ਹੈ, ਉਸ ਦੇ ਪਿੱਛੇ ਰੀਜ਼ਨ ਕੀ ਹੈ ਕਾਰਵਾਈ ਦਾ। ਉਸ ਤੋਂ ਬਾਅਦ ਆਹ ਪੁਲਿਸ ਦਾ ਇੱਕ ਵੱਡਾ ਐਕਸ਼ਨ, ਚੇਤਨਾ ਮਾਰਚ ਤੋਂ ਇੱਕ ਦਿਨ ਪਹਿਲਾਂ ਹੀ ਪੁਲਿਸ ਦੀ ਕਾਰਵਾਈ ਹੁੰਦੀ ਹੈ। ਅੰਮ੍ਰਿਤਪਾਲ ਸਿੰਘ ਦੇ ਮਾਤਾ ਬਲਵਿੰਦਰ ਕੌਰ ਸਣੇ 6 ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਕਵਲਜੀਤ ਕੌਰ, ਮਨਪ੍ਰੀਤ ਕੌਰ, ਸੁਖਚੈਨ ਸਿੰਘ ਨੂੰ ਵੀ ਜੇਲ੍ਹ ਭੇਜਿਆ ਗਿਆ। ਬਲਵਿੰਦਰ ਕੌਰ ਸਣੇ ਕੁਝ ਹੋਰ ਲੋਕਾਂ ਨੂੰ 14 ਦਿਨਾਂ ਦੇ ਲਈ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਬਲਵਿੰਦਰ ਕੌਰ ਸਣੇ ਹੋਰਨਾਂ ਤੇ ਧਾਰਾ 751 ਲਗਾਈ ਗਈ ਹੈ। ਗੋਲਡਨ ਗੇਟ ਤੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ, ਜਦੋਂ ਕੱਲ ਅੰਮ੍ਰਿਤਸਰ ਤੋਂ ਇਹ ਦਮਦਮਾ ਸਾਹਿਬ ਜਾ ਰਹੇ ਸੀਗੇ।
ਪੁਲਿਸ ਵੱਲੋਂ ਕੁਝ ਹੋਰ ਆਗੂਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤੇ ਜਾਣ ਦੀ ਵੀ ਖਬਰ ਹੈ। ਪੁਲਿਸ ਹਿਰਾਸਤ ਦੇ ਵਿੱਚੋਂ ਛੁਡਾਉਣ ਗਏ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਨਰਲ ਸਕੱਤਰ ਤੇ ਹੋਰ ਆਗੂਆਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਹਰਪਾਲ ਸਿੰਘ ਬਲੇਰ, ਉਪਕਾਰ ਸਿੰਘ ਸੰਧੂ, ਜਸਬੀਰ ਸਿੰਘ ਬਚੜੇ, ਦਲਜੀਤ ਸਿੰਘ ਬਾਜਵਾ ਤੇ ਰਮਨਦੀਪ ਸਿੰਘ ਮੁੰਡਾ ਪਿੰਡ ਨੂੰ ਗ੍ਰਿਫਤਾਰ ਕੀਤਾ ਗਿਆ। ਪੁੱਤਰ ਨੂੰ ਗ੍ਰਿਫਤਾਰ ਕਰਕੇ ਐਨਐਸਏ ਲਗਾ ਕੇ ਡਿਬਰੂਗੜ੍ਹ ਆਸਾਮ ਦੇ ਵਿੱਚ ਭੇਜਿਆ ਗਿਆ ਤੇ ਹੁਣ ਮਾਂ ਸਲਾਖਾਂ ਦੇ ਪਿੱਛੇ ਹੈ। ਪਰ ਇਸ ਦੌਰਾਨ ਹੀ
ਇਹ ਤੁਸੀਂ ਦੇਖੋ ਵੀ ਯਾਰ, ਸਰਕਾਰਾਂ ਜਿਹੜੀਆਂ ਚਾਹੁੰਦੀਆਂ ਕੀ ਨੇ? ਇੱਕ ਪਾਸੇ ਮਗਰ ਪਈ ਹੋਈ ਸਰਕਾਰ ਸਿੰਘਾਂ ਦੇ, ਉਹਨਾਂ ਸੂਰਵੀਰ ਯੋਧਿਆਂ ਦੇ ਜਿਨ੍ਹਾਂ ਨੇ ਪੰਜਾਬ ਦੇ ਕੌਮ ਦੇ ਮੂਹਰੇ ਲੱਗਣ ਦੀ ਗੱਲ ਕਹੀ ਤੇ ਸਾਡੀ ਜਿਹੜੀ ਨਵੀਂ ਪੀੜ੍ਹੀ ਹੈ ਇਹਨਾਂ ਨੂੰ ਨਸ਼ਿਆਂ ਦੀਆਂ ਦਲਦਲਾਂ ਦੇ ਵਿੱਚੋਂ ਬਾਹਰ ਕੱਢਣ ਦਾ ਜਿਹੜਾ ਕਿ ਇੱਕ ਉਪਰਾਲਾ ਚੱਕਿਆ, ਤਾਂ ਦੂਜੇ ਪਾਸੇ ਸਰਕਾਰ ਆ ਜਿਹੜੀ ਉਹ ਇਹਨਾਂ ਗੱਲਾਂ ਨੂੰ ਦੇਖਦੇ ਹੋਇਆਂ ਵੀ ਉਹਨਾਂ ਦੇ ਉੱਤੇ ਦਬਾਅ ਬਣਾ ਲਿੱਤਾ ਜਾਂਦਾ ਕਿ ਜਿਹੜੇ ਕੰਮ ਸਾਡੇ ਨੇ ਉਹ ਇਹ ਨੌਜਵਾਨ ਕਰਦੇ ਨੇ, ਮੂਹਰੇ ਲੱਗਦੇ ਨੇ ਤੇ ਆਪਣਾ ਨਾਮ ਬਣਾਉਂਦੇ ਨੇ ਤੇ ਆਪਣਾ ਨਾਮ ਕਮਾਉਂਦੇ ਨੇ। ਤਾਂ ਇਹ ਸਾਰਾ ਕੁਝ ਇਹਨਾਂ ਤੋਂ ਝੱਲ ਨਹੀਂ ਹੋਇਆ, ਤਾਂ ਉਸ ਤੋਂ ਬਾਅਦ ਇਹ ਪਰਿਵਾਰਾਂ ਦੇ ਉੱਤੇ ਜਿਹੜਾ ਕਿ ਤਸ਼ੱਦਦ ਕਰਨਾ ਸ਼ੁਰੂ ਕਰ ਦਿੱਤਾ। ਇਹ ਜਿਹੜੀ ਵੀਡੀਓ ਮੈਂ ਤੁਹਾਡੇ ਸਾਹਮਣੇ ਧਰੀ ਹੈ, ਇਹ ਵੀਡੀਓ ਮੈਨੂੰ ਲੱਗਦਾ ਵੀ ਜਿਵੇਂ ਹੋ ਗਿਆ ਹੋਣਾ ਇਹਨੂੰ 6 ਮਹੀਨੇ ਹੋ ਗਏ ਹੋਣੇ ਵੀਡੀਓ ਨੂੰ। ਤਾਂ ਤੁਸੀਂ ਇਹ ਲਾ ਲਓ ਵੀ ਇਹਦੇ ਵਿੱਚ ਜਿਹੜੇ ਖੁਲਾਸੇ ਹੋਏ ਨੇ, ਭਾਈ Amritpal Singh ਦੀ ਮਾਤਾ ਜੀ, ਉਹਨਾਂ ਨੂੰ ਗ੍ਰਿਫਤਾਰ ਕਰਨਾ, ਜੇਲ੍ਹ ਦੇ ਵਿੱਚ ਰੱਖਣਾ, ਚਾਹੇ ਉਹ ਥਾਣੇ ਦੀ ਹਵਾਲਾਤ ਹੋਵੇ, ਚਾਹੇ ਕਿਤੇ ਮਰਜ਼ੀ ਵੀ ਹੋਵੇ, ਪਰ ਪਰਿਵਾਰਾਂ ਨੂੰ ਕਿਤੇ ਨਾ ਕਿਤੇ ਇਹ ਜਲੀਲ ਕਰਦੇ ਆਏ ਨੇ। ਫਿਰ ਤੁਸੀਂ ਦੇਖਿਆ ਜਿਹੜਾ ਇਹਨਾਂ ਦਾ ਚਾਚਾ ਸੀ, ਉਹਦੇ ਘਰੇ ਵੀ AIN ਦੀ ਰੇਡ ਪਈ ਹੈ। ਪਹਿਲਾਂ ਇਹਨਾਂ ਨੇ ਰੇਡ ਪਵਾਈ, ਉਹਨਾਂ ਦੀ ਛਾਣਬੀਣ ਕੀਤੀ, ਉਹਨਾਂ ਦੇ ਬਿਸਤਰੇ ਤੱਕ ਫਰੋਲ ਦਿੱਤੇ। ਕਈ ਬੰਦਿਆਂ ਨੂੰ ਹੋਰ ਵੀ ਗ੍ਰਿਫਤਾਰ ਕੀਤਾ ਜਿਹੜੇ ਉਹਨਾਂ ਨੂੰ ਛੁਡਾਉਣ ਜਾਂਦੇ ਸੀ, ਜਿਵੇਂ ਕਿ ਇਹਦੀ ਮਾਤਾ ਨੂੰ ਛੁਡਾਉਣ ਜਾਂਦੇ ਸੀ ਤਾਂ ਵੀ ਉਹਨੂੰ ਗ੍ਰਿਫਤਾਰ ਕਰ ਲੈਂਦੇ ਸੀ। ਤਾਂ ਇੱਥੋਂ ਪਤਾ ਲੱਗਦਾ ਵੀ ਪੰਜਾਬ ਦੀ ਸਰਕਾਰ ਕਿਸੇ ਵੀ ਹਾਲ ਦੇ ਵਿੱਚ ਅੰਮ੍ਰਿਤਪਾਲ ਨੂੰ ਚਾਹੁੰਦੀ ਹੈ ਕਿ ਉਹ ਰਿਹਾ ਨਾ ਹੋਵੇ। ਪਰ ਜਿਹੜਾ ਇਹ ਪੰਜਾਬ ਹੈ, ਇਹ ਸ਼ਹੀਦੀਆਂ ਤਾਂ ਪਾ ਜਾਂਦਾ, ਸ਼ਹਾਦਤਾਂ ਵੀ ਦੇ ਦਿੰਦਾ, ਆਪਣੇ ਆਪ ਨੂੰ ਕੁਰਬਾਨ ਕਰ ਦਿੰਦਾ, ਕਿਉਂਕਿ ਇਹ ਧਰਤੀ ਇਹੋ ਜਿਹੀ ਹੈ ਜਿਹੜੀ ਯੋਧਿਆਂ ਨੂੰ, ਸੂਰਵੀਰਾਂ ਨੂੰ ਜਨਮ ਦਿੰਦੀ ਹੈ। ਤਾਂ ਹਕੂਮਤਾਂ ਵੀ ਲਗਾਤਾਰ ਇੱਥੇ ਜਿਹੜਾ ਕਿ ਜ਼ੁਲਮ ਕਰਦੀਆਂ ਆਈਆਂ ਨੇ ਤੇ ਲਗਾਤਾਰ ਹੀ ਸਾਡੇ ਯੋਧਿਆਂ ਦੇ ਬੰਨੀਓ, ਸਾਡੇ ਸੂਰਵੀਰਾਂ ਦੇ ਬੰਨੀਓ ਇੱਥੇ ਜ਼ਾਲਮ ਹਕੂਮਤਾਂ ਦਾ ਖਾਤਮਾ ਵੀ ਸਮੇਂ-ਸਮੇਂ ਤੇ ਕੀਤਾ ਗਿਆ।
ਉਹ ਚਾਹੇ ਅਬਦਾਲੀਆਂ ਦਾ ਸਮਾਂ ਰਿਹਾ ਹੋਵੇ, ਚਾਹੇ ਅੰਗਰੇਜ਼ਾਂ ਦਾ ਹੋਵੇ, ਚਾਹੇ ਮੁਗਲਾਂ ਦਾ ਹੋਵੇ, ਚਾਹੇ ਅੱਜ ਫਿਰ ਇਹ ਜਿਹੜੀਆਂ ਹਕੂਮਤਾਂ ਮਾੜੀਆਂ ਚੁਣੀਆਂ ਤੁਹਾਡੀਆਂ ਆਪਣੀਆਂ ਦਾ ਹੋਵੇ, ਤਾਂ ਇਹਨਾਂ ਨੂੰ ਜਵਾਬ ਦੇਣ ਦੇ ਲਈ ਸਾਡੇ ਪੰਜਾਬ ਦੀ ਉਹੀ ਧਰਤੀ ਜਿੱਥੇ ਕਹਿੰਦੇ ਨੇ ਸਾਡੇ ਯੋਧਿਆਂ ਦਾ ਖੂਨ ਡੁੱਲਿਆ, ਇੱਕ ਇੱਕ ਇੰਚ ਤੇ ਡੁੱਲਿਆ, ਕੋਈ ਜਗ੍ਹਾ ਇਹੋ ਜਿਹੀ ਨਹੀਂ ਜਿੱਥੇ ਸਾਡੇ ਕੁਰਬਾਨੀਆਂ ਦੇ ਕੇ ਸ਼ਹਾਦਤਾਂ ਨਾ ਪਾਈਆਂ ਹੋਣ ਸਾਡੇ ਸੂਰਵੀਰਾਂ ਨੇ। ਤਾਂ ਇਸ ਧਰਤੀ ਨੇ ਜਿਹੜੇ ਯੋਧੇ ਨੇ, ਉਹ ਲਗਾਤਾਰ ਰਹਿੰਦੀ ਦੁਨੀਆ ਤੱਕ ਇਸ ਪੰਜਾਬ ਦਾ ਨਾਮ ਸਾਡੇ ਦੇਸ਼ ਨਹੀਂ, ਪੂਰੀ ਧਰਤੀ ਦੇ ਉੱਤੇ ਰੌਸ਼ਨ ਰਹਿਣਾ, ਕਿਉਂਕਿ ਇਹ ਉਹ ਧਰਤੀ ਹੈ ਜੇ ਇੱਕ ਜਾਂਦਾ ਤਾਂ ਚਾਰ ਖੜੇ ਕਰ ਦਿੰਦੀ ਹੈ। ਜੇ ਹੁਣ ਅੰਮ੍ਰਿਤਪਾਲ, ਪਹਿਲਾਂ ਦੇਖੋ ਅੰਮ੍ਰਿਤਪਾਲ ਸਿੰਘ ਕਿਹਦੀ ਪ੍ਰੇਰਣਾ ਤੇ ਤੁਰਿਆ ਸੀ? ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਬੜੇ ਹੀ ਸਤਿਕਾਰਯੋਗ ਸੰਤ ਸਾਡੀ ਕੌਮ ਦੇ, 14ਵੇਂ ਜਥੇਦਾਰ ਅਕਾਲ ਤਖਤ ਸਾਹਿਬ ਦੇ। ਤਾਂ ਉਹਨਾਂ ਨੇ ਇੱਕ ਆਪਣੀ ਕੌਮ ਦੇ ਲਈ ਲੜ ਕੇ ਸ਼ਹੀਦੀ ਪਾਈ, ਤਾਂ ਉਹਨਾਂ ਨੂੰ ਦੇਖ ਕੇ ਹੀ ਉਹਨਾਂ ਦੀ ਪ੍ਰੇਰਣਾ ਦੇ ਉੱਪਰ ਅੰਮ੍ਰਿਤਪਾਲ ਸਿੰਘ ਨਿਕਲਿਆ। ਤਾਂ ਇਹਨਾਂ ਨੇ ਸੋਚਿਆ ਵੀ ਕਿਤੇ ਇਹਦਾ ਰੁਤਬਾ ਜਿਹੜਾ ਵੱਡਾ ਨਾ ਹੋ ਜੇ, ਹੋ ਚੱਲਿਆ ਸੀ। ਪਰ ਇਹਨਾਂ ਨੂੰ ਇਹ ਹੈ ਵੀ ਜਿਹੜੀ ਸਾਡੀ ਸਰਕਾਰ ਹੈ, ਇਹ ਤਾਂ ਸਿੱਧੀ ਗੌਰਮੈਂਟ ਨੂੰ ਟੱਕਰ ਦੇ ਰਿਹਾ ਉਸੇ ਵਾਂਗੂ। ਇਹ ਪੰਜਾਬ ਸਰਕਾਰ ਡਰੀ ਕਿਉਂ ਹੈ? ਇਹ ਡਰੀ ਐਂ ਆ ਵੀ ਜਿਵੇਂ ਉਹਨੇ ਸੈਂਟਰ ਗੌਰਮੈਂਟ ਨੂੰ ਵੰਗਾਰਿਆ, ਤਾਂ ਦੂਜੇ ਪਾਸੇ ਪੰਜਾਬ ਨੇ ਸੋਚਿਆ ਵੀ ਇਕੱਲੀ ਸਟੇਟ ਦੀ ਕੀ ਹਿੰਮਤ ਹੈ ਜਿਹੜਾ ਬੰਦਾ ਸੈਂਟਰ ਨਾਲ ਟੱਕਰ ਲਾ ਸਕਦਾ ਯਾਰ। ਇਹ ਸਾਰੀਆਂ ਕਹਾਣੀਆਂ, ਨਵੀਆਂ ਨਵੀਆਂ ਨੀਤੀਆਂ, ਇਹ ਸਾਰੀਆਂ ਜਿਹੜੀਆਂ ਸਾਜ਼ਿਸ਼ਾਂ ਨੇ, ਇਹ ਅੰਦਰੋਂ ਅੰਦਰੀ ਘੜਦੇ ਨੇ। ਇਹ ਪਹਿਲਾਂ ਵੀ ਹੁੰਦਾ ਰਿਹਾ, ਇਹ ਹੁਣ ਵੀ ਹੁੰਦਾ ਰਹਿਣਾ। ਅੱਜ ਡੱਲੇਵਾਲ ਸਾਹਿਬ, ਜਿਹੜਾ ਕਿ 70-75 ਸਾਲ ਦੀ ਉਮਰ ਹੈ, ਉਹ ਮਰਨ ਵਰਤ ਤੇ ਬੈਠਣ ਜਾ ਰਹੇ ਸੀ, ਤਾਂ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਰਾਤ ਕਿਸਾਨ ਆਗੂ ਪ੍ਰਧਾਨ ਨੂੰ ਉਹਨੂੰ ਚੱਕਿਆ ਗਿਆ, ਟਰਾਲੀਆਂ ਤੋੜ ਕੇ 250-300 ਪੁਲਿਸ ਵਾਲੇ ਬੰਦੇ ਨੇ ਉਹਨੂੰ ਗ੍ਰਿਫਤਾਰ ਕੀਤਾ। ਤਾਂ ਇਹ ਸਾਡੇ ਪੰਜਾਬ ਦੀ ਸਰਕਾਰ ਹੈ ਜਿਹੜੀ ਇਹਨਾਂ ਨੂੰ ਪ੍ਰੋਟੈਸਟ ਵੀ ਨਹੀਂ ਕਰਨ ਦਿੰਦੀ, ਇਹਨਾਂ ਨੂੰ ਸੰਘਰਸ਼ ਵੀ ਨਹੀਂ ਕਰਨ ਦਿੰਦੀ ਤੇ ਨਾ ਕੁਛ ਆਪ ਆਪਣੇ ਵਾਅਦਿਆਂ ਦੇ ਉੱਤੇ ਉਤਰੀ ਹੈ। ਤਾਂ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪੰਜਾਬੀਓ, ਇਸ ਗੱਲ ਨੂੰ ਜ਼ਰੂਰ ਸੋਚਿਆ ਕਰੋ ਵੀ ਜਿਹੜੀ ਸਾਡੀ ਕੌਮ ਹੈ, ਇਹਨੂੰ ਬੜਾ ਚਾਰੇ ਪਾਸਿਆਂ ਤੋਂ ਘੇਰਾ ਪਾਇਆ ਜਾ ਰਿਹਾ ਹਕੂਮਤਾਂ ਬੰਨੀਓਂ। ਤਾਂ ਇਸ ਤੇ ਹਰ ਪੰਜਾਬੀ ਨੂੰ ਪਹਿਰਾ ਦੇਣ ਦੀ ਲੋੜ ਹੈ, ਨਾ ਕਿ ਕੋਈ ਜਾਤ ਪਾਤ ਦੀ ਗੱਲ ਹੈ, ਨਾ ਕਿਸੇ ਇੱਕ ਧਿਰ ਦੀ ਗੱਲ ਹੈ, ਸਾਡੇ ਪੰਜਾਬੀਅਤ ਹੋਣ ਦੀ ਗੱਲ ਹੈ। ਤਾਂ ਠੀਕ ਆ ਪੰਜਾਬੀਓ, ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ। ਵੀਡੀਓ ਨੂੰ ਅੱਗੇ ਤੱਕ ਮੇਰਾ ਵੀਰ ਸ਼ੇਅਰ ਕਰ ਦੇਣਾ ਗਰੁੱਪ।